ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਸੱਤ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ। ਜਿਵੇਂ ਆਪਾਂ ਪਹਿਲੋਂ ਵੀ ਦੱਸਿਆ ਹੋਇਆ ਸੀਗਾ ਕਿ ਮੁੱਖ ਤੌਰ ਤੇ ਅਗਲੇ ਕਈ ਦਿਨ ਪੰਜਾਬ ਦਾ ਮੌਸਮ ਸਾਫ਼ ਹੀ ਰਹੇਗਾ। ਤਕਰੀਬਨ ਅੱਜ ਸੱਤ ਮਾਰਚ ਨੂੰ ਵੀ ਤਕਰੀਬਨ ਸਾਰੇ ਹੀ ਇਲਾਕੇ ਵਿੱਚ ਪੰਜਾਬ ਦਾ ਮੌਸਮ ਸਾਫ਼ ਰਹੇਗਾ। ਪੱਛਮ ਦੀ ਹਵਾ ਲਗਾਤਾਰ ਚੱਲਦੀ ਰਹੇਗੀ। ਕਿਸੇ ਪ੍ਰਕਾਰ ਦੀ ਕਿਸੇ ਵੀ ਇਲਾਕਿਆਂ ਦੇ ਵਿੱਚ ਹਲਚਲ ਜਾਂ ਬੱਦਲਵਾਈ ਬਣਨ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਪਿਛਲੇ ਕਈ ਦਿਨਾਂ ਤੋਂ ਤੁਸੀਂ ਇੰਟਰਨੈਟ ਤੇ ਇੱਕ ਖਬਰ ਜ਼ਰੂਰ ਸੁਣੀ ਹੋਵੇਗੀ ਕਿ ਇੱਕ ਪੱਛਮੀ ਸਿਸਟਮ ਆ ਰਿਹਾ ਹੈ ਜਿਹੜਾ ਕਿ ਪ੍ਰਭਾਵਿਤ ਕਰੇਗਾ। ਉਹ ਤਕਰੀਬਨ ਵਿਸਾਖੀ ਦੇ ਲਾਗੇ ਛਾਗੇ ਆਵੇਗਾ। ਤੇਰਾਂ ਜਾਂ ਚੌਦਾਂ ਜਾਂ ਚੌਦਾਂ ਜਾਂ ਪੰਦਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਮੀਂਹ, ਹਨੇਰੀ ਤੇ ਝੱਖੜ ਵੀ ਝੁੱਲ ਸਕਦੇ ਨੇ। ਇਹ ਮੌਕੇ ਤੇ ਜਾ ਕੇ ਪਤਾ ਲੱਗੂਗਾ ਕਿ ਇਹ ਸਿਸਟਮ ਕਿੰਨਾ ਕੁ ਤਕੜਾ ਹੁੰਦਾ ਹੈ ਤੇ ਕਿੰਨਾ ਕੁ ਹਲਕਾ ਹੁੰਦਾ ਹੈ। ਅਜੇ ਸਿਰਫ ਅੰਦਾਜ਼ੇ ਲਗਾਏ ਜਾ ਸਕਦੇ ਨੇ ਕਿ ਸਿਸਟਮ ਇਹ ਚੰਗਾ ਲੱਗ ਸਕਦਾ ਹੈ। ਦੂਸਰੇ ਪਾਸੇ ਕਣਕਾਂ ਦਾ ਵੀ ਰੰਗ ਤਕਰੀਬਨ ਬਦਲਣਾ ਸ਼ੁਰੂ ਹੋ ਚੁੱਕਾ ਹੈ ਤੇ ਥੋੜ੍ਹੇ ਦਿਨਾਂ ਦੇ ਵਿੱਚ ਵਾਢੀ ਵੀ ਸ਼ੁਰੂ ਹੋ ਜਾਵੇਗੀ। ਜਿਹੜਾ ਉਹ ਸਿਸਟਮ ਆਵੇਗਾ, ਉਹ ਪ੍ਰਭਾਵਿਤ ਜ਼ਰੂਰ ਕਰੇਗਾ। ਅੱਜ ਸੱਤ ਅਪ੍ਰੈਲ, ਅੱਠ, ਨੌਂ, ਦਸ ਤਕਰੀਬਨ ਇਹ ਦਿਨ ਮੌਸਮ ਸਾਫ਼ ਰਹੇਗਾ। ਗਿਆਰਾਂ ਬਾਰਾਂ ਨੂੰ ਤੋਂ ਹਲਕੀ ਫੁਲਕੀ ਬੱਦਲਵਾਈ ਵਾਪਸ ਆਉਣੀ ਸ਼ੁਰੂ ਹੋਵੇਗੀ। ਤੇਰਾਂ ਚੌਦਾਂ ਜਾਂ ਚੌਦਾਂ ਪੰਦਰਾਂ ਤਰੀਕ ਨੂੰ ਦੋ ਦਿਨ ਮੁੱਖ ਤੌਰ ਤੇ ਸਿਸਟਮ ਦੇ ਰਹਿਣਗੇ। ਇਹ ਲਾਗੇ ਜਾ ਕੇ ਪਤਾ ਲੱਗੇਗਾ ਕਿ ਇਹ ਸਿਸਟਮ ਕਿੰਨਾ ਕੁ ਤਕੜਾ ਹੈ, ਕਿੰਨਾ ਕੁ ਹਲਕਾ ਹੈ। ਓਨੇ ਦਿਨ ਦਸ ਤਰੀਕ ਤੱਕ ਮੌਸਮ ਮੁੱਖ ਤੌਰ ਤੇ ਪੰਜਾਬ ਦਾ ਸਾਫ਼ ਰਹੇਗਾ।